ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ ਕਿ ਪਿਛਲੇ ਦਿਨੀ ਪਟਿਆਲਾ ਦੇ ਵਿੱਚ ਫੌਜੀ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਅੱਜ ਨਵੀਂ ਅਪਡੇਟ ਆਈ ਹੈ ਔਰ ਉਹਦੇ ਵਿੱਚ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਹਾਈ ਕੋਰਟ ਦੇ ਵਿੱਚ ਨਵੇਂ ਤੱਥ ਜਿਹੜੇ ਆ ਉਹ ਪੇਸ਼ ਕੀਤੇ ਗਏ ਨੇ ਔਰ ਜਿਹੜੇ ਇੰਸਪੈਕਟਰ ਰੌਣੀ ਹੈ ਤੇ ਜਿਹੜੇ ਉਸ ਕੇਸ ਦੇ ਵਿੱਚ ਮੁਲਜ਼ਮ ਅਫਸਰ ਨੇ ਪੁਲਿਸ ਦੇ, ਉਹਨਾਂ ਨੂੰ ਰਾਹਤ ਨਹੀਂ ਮਿਲੀ। ਜਿਹੜੀ ਸੁਣਵਾਈ ਆ ਉਹ ਅੱਗੇ 16 ਮਈ ਤੇ ਪਾ ਦਿੱਤੀ ਗਈ ਹੈ ਔਰ ਨਾਲ ਹੀ 16 ਮਈ ਨੂੰ ਜਿਹੜੀ ਜਾਂਚ ਪੜਤਾਲ ਕਰਨ ਵਾਲੀ ਇੱਕ ਟੀਮ ਬਣਾਈ ਗਈ ਸੀ, ਸਿੱਟ ਬਣਾਈ ਗਈ ਸੀ, ਉਹ ਆਪਣੀ ਜਾਂਚ ਪੜਤਾਲ ਦੀ ਰਿਪੋਰਟ ਵੀ ਹਾਈ ਕੋਰਟ ਦੇ ਵਿੱਚ ਸੌਂਪ ਸਕਦੀ ਹੈ। ਭਾਵੇਂ ਉਹਨਾਂ ਨੂੰ ਜਾਂਚ ਕਰਨ ਦੇ ਲਈ 4 ਮਹੀਨੇ ਦਿੱਤੇ ਗਏ ਨੇ, ਪਰ ਫਿਰ ਵੀ ਉਹਨਾਂ ਦੀ ਜਾਂਚ ਰਿਪੋਰਟ ਹੁਣ ਤੱਕ ਦੀ ਹੈ ਜੋ ਉਹ ਹਾਈ ਕੋਰਟ 'ਚ ਦਿੱਤੀ ਜਾ ਸਕਦੀ ਹੈ। ਔਰ ਅੱਜ ਜਿਹੜਾ ਉਸ ਕੇਸ ਦੇ ਵਿੱਚ ਮੁਲਜ਼ਮ ਪੁਲਿਸ ਅਫਸਰ ਇੰਸਪੈਕਟਰ ਰੌਣੀ ਹੈ, ਉਹਦੇ ਵੱਲੋਂ ਇੱਕ ਦਸਤਾਵੇਜ਼ ਕੋਰਟ ਦੇ ਵਿੱਚ ਪੇਸ਼ ਕਰਨ ਦੀ ਜਿਹੜੀ ਜਾਣਕਾਰੀ ਆ ਰਹੀ ਹੈ। ਦੂਜੇ ਪਾਸੇ ਵੱਡੀ ਖਬਰ ਆ ਰਹੀ ਹੈ ਕਿ ਜਿਹੜਾ ਮਜੀਠਾ ਦੇ ਵਿੱਚ 23 ਵਿਅਕਤੀਆਂ ਦੀ, 23 ਬੰਦਿਆਂ ਦੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤ ਹੋਈ ਹੈ, ਉਹਦੇ ਵਿੱਚ ਅੱਜ DIG ਜਿਹੜੇ ਪੁਲਿਸ ਦੇ ਸਤਿੰਦਰ ਸਿੰਘ, ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਵੀ 18 ਜਣੇ ਅਸੀਂ ਇਸ ਮਾਮਲੇ ਦੇ ਵਿੱਚ ਫੜ ਲਏ ਨੇ, ਦੋ ਜਣਿਆਂ ਦੀ ਭਾਲ ਅਜੇ ਜਾਰੀ ਹੈ। ਜਿਨ੍ਹਾਂ ਨੂੰ ਅਸੀਂ ਫੜ ਲਿਆ, ਗ੍ਰਿਫਤਾਰ ਕਰ ਲਿਆ, ਉਹਨਾਂ ਨੂੰ ਅਸੀਂ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਹੈ ਤੇ ਇਸ ਮਾਮਲੇ 'ਚ 23 ਜਣਿਆਂ ਦੀ ਹੁਣ ਤੱਕ ਮੌਤ ਹੋਈ ਹੈ, ਬਾਕੀ ਤਫਤੀਸ਼ ਜਿਹੜੀ ਆ ਉਹ ਚੱਲ ਰਹੀ ਹੈ। ਤੀਜੀ ਵੱਡੀ ਖਬਰ ਵੀ ਅੰਮ੍ਰਿਤਸਰ ਸਾਹਿਬ ਤੋਂ ਆ ਰਹੀ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅੱਜ ਫਿਰ ਪੁਲਿਸ ਨੇ ਇੱਕ ਹੋਰ ਐਨਕਾਊਂਟਰ ਕੀਤਾ, ਮੁਕਾਬਲਾ ਕੀਤਾ। ਪੁਲਿਸ ਦਾ ਦਾਅਵਾ ਹੈ ਕਿ ਪਿਛਲੇ ਦਿਨੀ ਕੁਝ ਬਦਮਾਸ਼ਾਂ ਨੇ ਇੱਕ ਦੁਕਾਨਦਾਰ ਤੋਂ ਫਰੌਤੀ ਮੰਗੀ ਸੀ, ਪੈਸੇ ਮੰਗੇ ਸੀ ਡਰਾ ਕੇ। ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਵਿਅਕਤੀਆਂ ਦਾ ਪਿੱਛਾ ਕੀਤਾ ਸੀ ਤੇ ਪੁਲਿਸ ਨੇ ਟਰੇਸ ਕਰਕੇ ਦੋ ਬੰਦੇ ਪਹਿਲਾਂ ਫੜ ਲਏ ਸੀ, ਇੱਕ ਜਿਹੜਾ ਉਹ ਅਜੇ ਕਾਬੂ ਨਹੀਂ ਸੀ ਆਇਆ। ਤੇ ਪੁਲਿਸ ਦਾ ਦਾਅਵਾ ਹੈ ਕਿ ਅੱਜ ਉਹਦੇ ਬਾਰੇ ਜਦੋਂ ਸੂਚਨਾ ਮਿਲੀ ਤਾਂ ਉਹ ਮੋਟਰਸਾਈਕਲ ਤੇ ਜਾ ਰਿਹਾ ਸੀ ਤੇ ਜਦੋਂ ਪੁਲਿਸ ਨੇ ਅੱਗੇ ਨਾਕਾ ਲਾ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਅੱਗੋਂ ਪੁਲਿਸ ਦੇ ਉੱਪਰ ਗੋਲੀਆਂ ਚਲਾਈਆਂ। ਫਿਰ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਹੈ ਤੇ ਫਿਰ ਉਹ ਵਿਅਕਤੀ ਜ਼ਖਮੀ ਹੋਇਆ ਤੇ ਫਿਰ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਹੁਣ ਪੁਲਿਸ ਦੀ ਇਹ ਜੋ ਅੱਜ ਦੱਸੀ ਗਈ ਜਾਣਕਾਰੀ ਹੈ, ਇਸੇ ਤਰ੍ਹਾਂ ਹੀ ਪਿਛਲੇ ਸਾਰੇ ਐਨਕਾਊਂਟਰਾਂ 'ਚ ਪੁਲਿਸ ਜਾਣਕਾਰੀ ਦੱਸਦੀ ਹੈ। ਫਿਰ ਉਹਦੇ ਉੱਪਰ ਕੁਝ ਲੋਕ ਸਵਾਲ ਵੀ ਖੜੇ ਕਰਦੇ ਨੇ। ਸਵਾਲ ਇਹ ਖੜਾ ਕੀਤਾ ਜਾਂਦਾ ਹੈ ਕਿ ਹਮੇਸ਼ਾ ਦੋ ਹੀ ਜਿਹੜੀਆਂ ਗੱਲਾਂ ਨੇ ਉਹ ਪੁਲਿਸ ਦੱਸਦੀ ਹੈ। ਇੱਕ ਤਾਂ ਜਦੋਂ ਪੁਲਿਸ ਮੁਕਾਬਲਾ ਹੁੰਦਾ ਹੈ ਤਾਂ ਹਥਿਆਰਾਂ ਦੀ ਰਿਕਵਰੀ ਕਰਾਉਣ ਗਿਆ, ਜਿੱਥੇ ਪੁਲਿਸ ਦੱਸਦੀ ਹੈ ਕਿ ਹਥਿਆਰ ਦੱਬੇ ਸੀ, ਉਹ ਜਦੋਂ ਅਸੀਂ ਪਟਾਉਣ ਗਏ ਹਾਂ ਤੇ ਪੱਟਦਿਆਂ ਹੋਇਆਂ ਬੰਦੇ ਨੇ ਗੋਲੀ ਚਲਾਤੀ, ਫਿਰ ਪੁਲਿਸ ਨੇ ਉਹਨੂੰ ਗੋਲੀ ਮਾਰੀ।
ਤਾਂ ਦੂਜੀ ਗੱਲ, ਨਾਕੇ ਦੇ ਉੱਪਰ ਐਦਾਂ ਜਿਵੇਂ ਅੱਜ ਗੱਲ ਹੈ, ਇਹ ਦੋ ਤਰ੍ਹਾਂ ਦੀਆਂ ਗੱਲਾਂ ਪੁਲਿਸ ਦੱਸਦੀ ਹੈ ਤੇ ਇਹਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਫਿਰ ਕੁਝ ਲੋਕ ਜਿਹੜੇ ਨੇ ਉਹ ਖੜੇ ਕਰਦੇ ਨੇ ਵੀ ਇਹ ਸੇਮ ਕਹਾਣੀਆਂ ਹਰ ਵਾਰ ਕਿਵੇਂ ਹੁੰਦੀਆਂ ਨੇ। ਹੁਣ ਤੀਜੀ ਖਬਰ ਵੱਡੀ, ਜਿਹੜੀ ਪਿਛਲੇ ਦਿਨੀ ਭਾਰਤ ਤੇ ਪਾਕਿਸਤਾਨ ਦਾ ਜੰਗ ਦਾ ਮਾਹੌਲ ਬਣਿਆ, ਜੰਗਬੰਦੀ ਅਚਾਨਕ ਇੱਕਦਮ ਹੋਈ। ਉਸ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਇੱਕ ਦੂਜੇ ਦੇ ਉਲਟ ਬਿਆਨ ਆਏ। ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਇਹ ਕਹਿ ਰਹੇ ਨੇ ਕਿ ਪਹਿਲਾਂ ਪਾਕਿਸਤਾਨ ਨੇ ਸਾਨੂੰ ਫੋਨ ਕੀਤਾ 10 ਤਰੀਕ ਨੂੰ ਦੁਪਹਿਰੇ, ਉਹਨਾਂ ਨੇ ਸਾਡੇ ਅੱਗੇ ਮਿੰਨਤ ਕੀਤੀ ਕਿ ਜੰਗ ਹੋਰ ਨਹੀਂ, ਜੰਗ ਬੰਦ ਕਰ ਦਿਓ, ਤਾਂ ਫਿਰ ਅਸੀਂ ਜੰਗ ਬੰਦ ਕੀਤੀ ਹੈ ਆਪਣੀਆਂ ਸ਼ਰਤਾਂ ਤੇ। ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਹੈ, ਜਿਹਨੇ ਜੰਗਬੰਦੀ ਦੀ ਸਭ ਤੋਂ ਪਹਿਲਾਂ ਪੋਸਟ ਪਾਈ ਸੀ, ਉਹ ਕਹਿ ਰਿਹਾ ਕਿ ਇਹ ਜੰਗ ਮੈਂ ਬੰਦ ਕਰਾਈ ਹੈ, ਮੈਂ ਵਪਾਰ ਬੰਦ ਕਰਨ ਦੀ ਚੇਤਾਵਨੀ ਦੇ ਕੇ ਬੰਦ ਕਰਾਈ ਹੈ ਭਾਰਤ ਤੋਂ ਤੇ ਪਾਕਿਸਤਾਨ ਤੋਂ। ਇੱਥੇ ਹੁਣ ਦੋ ਉਹ ਅੱਡੋ ਅੱਡ ਹੋ ਗਏ। ਅੱਜ ਜਿਹੜਾ ਤਾਂ ਸੁਖਬੀਰ ਸਿੰਘ ਬਾਦਲ ਹੈ ਅਕਾਲੀ ਦਲ ਦਾ ਪ੍ਰਧਾਨ, ਉਹ ਤਾਂ ਨਰਿੰਦਰ ਮੋਦੀ ਸਾਹਿਬ ਦੀਆਂ ਤਾਰੀਫਾਂ ਕਰ ਰਿਹਾ। ਉਹ ਕਹਿੰਦਾ ਨਰਿੰਦਰ ਮੋਦੀ ਦੀ ਲੀਡਰਸ਼ਿਪ ਕਰਕੇ ਹੀ ਪਾਕਿਸਤਾਨ ਜੰਗ ਬੰਦ ਕਰਨ ਦੀ ਭੀਖ ਮੰਗਣ ਤੱਕ ਚਲਾ ਗਿਆ। ਤੇ ਦੂਜੇ ਪਾਸੇ ਜਿਹੜਾ ਸਿਮਰਨਜੀਤ ਸਿੰਘ ਮਾਨ ਹੈ, ਜਿਹੜਾ ਪਿੱਛੇ ਸੰਗਰੂਰ ਤੋਂ ਐਮਪੀ ਜਿੱਤਿਆ ਸੀ, ਉਹ ਟਰੰਪ ਦੇ ਨਾਲ ਖੜ ਗਿਆ। ਉਹ ਕਹਿੰਦਾ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਹੈ ਨਾ, ਉਹਨੂੰ ਬਹੁਤ ਵੱਡਾ ਇਨਾਮ ਦੇਣਾ ਚਾਹੀਦਾ, ਅਵਾਰਡ ਦੇਣਾ ਚਾਹੀਦਾ, ਉਹਨੂੰ ਨੋਬਲ ਸ਼ਾਂਤੀ ਪੁਰਸਕਾਰ ਦੇਣਾ ਚਾਹੀਦਾ। ਇਹ ਗੱਲ ਕੌਣ ਕਹਿ ਰਿਹਾ? ਸਿਮਰਨਜੀਤ ਸਿੰਘ ਮਾਨ ਸਾਹਿਬ। ਤੇ ਮੋਦੀ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਬਹੁਤ ਕਮਾਲ ਹੋ ਗਿਆ, ਇਹ ਕੌਣ ਕਹਿ ਰਿਹਾ? ਸੁਖਬੀਰ ਸਿੰਘ ਬਾਦਲ। ਹੁਣ ਇਹਨਾਂ ਦੋਨਾਂ ਗੱਲਾਂ ਦੇ ਅਰਥ ਥੋੜਾ ਡੂੰਘਾਈ ਨਾਲ ਸਮਝੋ ਕਿ ਇਹ ਦੋਨੇ ਗੱਲਾਂ ਹਕੀਕਤ ਨੇ ਜਾਂ ਕੋਈ ਸਿਆਸਤ ਹੈ। ਦੇਖੋ, ਜਿਹੜੇ ਦੋਨੇ ਬੰਦੇ ਨੇ ਉਹ ਦੋਨੇ ਸਿਆਸਤਦਾਨ ਨੇ, ਸਿਆਸਤੀ ਬੰਦੇ ਨੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਨੇ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਨੇ, ਦੋਨੇ ਹੀ ਸਿਆਸਤਦਾਨ ਨੇ। ਤੇ ਸਿਆਸਤਦਾਨ ਜਦੋਂ ਵੀ ਗੱਲ ਕਰਦੇ ਨੇ ਤਾਂ ਉਹ ਆਪਣੀ ਸਿਆਸਤ ਨੂੰ ਮੁੱਖ ਰੱਖ ਕੇ ਵੱਧ ਕਰਦੇ ਹੁੰਦੇ ਨੇ। ਉਹ ਸੱਚ ਦੇ ਨੇੜੇ ਹੋਵੇ ਜਾਂ ਨਾ ਹੋਵੇ, ਇਹਦੇ ਨਾਲ ਕੋਈ ਬਹੁਤਾ ਲੈਣਾ ਦੇਣਾ ਨਹੀਂ ਹੁੰਦਾ। ਹੁਣ ਕੀ ਹੋਇਆ, ਸੁਖਬੀਰ ਬਾਦਲ ਹੋਰਾਂ ਨੇ ਅੱਜ ਮੋਦੀ ਸਾਹਿਬ ਦੀ ਜਿਵੇਂ ਤਾਰੀਫ ਕੀਤੀ ਹੈ, ਇਸ ਤਾਰੀਫ ਦੇ ਕਈ ਅਰਥ ਕੱਢੇ ਜਾ ਰਹੇ ਨੇ। ਦੇਖੋ, ਪਹਿਲਾਂ ਅਕਾਲੀ ਦਲ ਤੇ ਬੀਜੇਪੀ ਭਾਜਪਾ, ਮੋਦੀ ਸਾਹਿਬ ਦੀ ਪਾਰਟੀ, ਇਹ ਰਲ ਕੇ ਗੱਠਜੋੜ ਬਣਾ ਕੇ ਰਾਜ ਕਰਦੇ ਰਹੇ ਨੇ।
ਪੰਜਾਬ 'ਚ ਇਹਨਾਂ ਦੀ 2-3 ਵਾਰ ਗੱਠਜੋੜ ਦੀ ਸਰਕਾਰ ਬਣੀ, ਸੈਂਟਰ ਦੇ ਵਿੱਚ ਵੀ ਗੱਠਜੋੜ ਦੀ ਬਣੀ। ਸੈਂਟਰ ਦੀ ਸਰਕਾਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪਤਨੀ ਹਰਸਿਮਰਤ ਕੌਰ ਬਾਦਲ ਨੂੰ ਮੰਤਰੀ ਬਣਾਇਆ ਹੋਇਆ ਸੀ ਕੇਂਦਰ ਦਾ। ਤਿੰਨ ਖੇਤੀ ਕਾਨੂੰਨਾਂ ਵੇਲੇ ਜਦੋਂ ਜ਼ਿਆਦਾ ਰੌਲਾ ਪੈ ਗਿਆ ਤਾਂ ਫਿਰ ਗੱਠਜੋੜ ਟੁੱਟਿਆ ਸੀਗਾ। ਉਸ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਰਹਿੰਦੀਆਂ ਨੇ ਵੀ ਗੱਠਜੋੜ ਜਿਹੜਾ ਉਹ ਕਿਸੇ ਵੀ ਟਾਈਮ ਹੋ ਸਕਦਾ ਹੈ। ਤੇ ਅੱਜ ਜਿੱਦਾਂ ਸੁਖਬੀਰ ਬਾਦਲ ਨੇ ਮੋਦੀ ਸਾਹਿਬ ਦੀ ਪੂਰੀ ਤਾਰੀਫ ਕੀਤੀ ਹੈ ਡਟ ਕੇ, ਉਹ ਜਿਹੜੀ ਆ ਉੱਥੋਂ ਕਈ ਤਰ੍ਹਾਂ ਦੇ ਕਿਆਫੇ ਅੰਦਾਜ਼ੇ ਲੱਗ ਰਹੇ ਨੇ ਕਿ ਸ਼ਾਇਦ ਆਉਣ ਵਾਲੇ ਟਾਈਮ 'ਚ ਸੁਖਬੀਰ ਬਾਦਲ ਸਾਹਿਬ ਬੀਜੇਪੀ ਵੱਲ ਵਧਣਾ ਚਾਹੁੰਦੇ ਹੋ ਸਕਦੇ ਨੇ, ਬੀਜੇਪੀ ਨਾਲ ਹੱਥ ਮਿਲਾਉਣਾ ਚਾਹੁੰਦੇ ਹੋ ਸਕਦੇ ਨੇ ਔਰ ਬੀਜੇਪੀ ਨਾਲ ਗੱਠਜੋੜ ਕਰਨਾ ਚਾਹੁੰਦੇ ਹੋ ਸਕਦੇ ਨੇ। ਪਰ ਜਿਹੜੇ ਸਿਮਰਨਜੀਤ ਸਿੰਘ ਮਾਨ ਆ, ਜਿਹੜੇ ਟਰੰਪ ਦੀ ਹਮਾਇਤ 'ਚ ਬੋਲ ਰਹੇ ਨੇ, ਉਹ ਕਿਉਂ ਬੋਲ ਰਹੇ ਨੇ? ਉਹਦੇ ਪਿੱਛੇ ਕੀ ਸਿਆਸਤ ਹੋ ਸਕਦੀ ਆ? ਉਹਦੇ ਪਿੱਛੇ ਇਹ ਸਿਆਸਤ ਹੋ ਸਕਦੀ ਆ ਕਿ ਜਿਹੜੇ ਸਿਮਰਨਜੀਤ ਸਿੰਘ ਮਾਨ ਹੋਰੀ ਨੇ, ਉਹ ਬੀਜੇਪੀ ਦੇ ਉਲਟ ਬਿਆਨ ਦੇ ਕੇ ਲੋਕਾਂ ਦੇ ਵਿੱਚ ਆਪਣੀ ਬੇਸ ਬਣਾਉਂਦੇ ਨੇ, ਆਪਣਾ ਆਧਾਰ ਬਣਾਉਂਦੇ ਨੇ। ਬਹੁਤ ਵਾਰ ਇੰਜ ਹੋਇਆ। ਉਹ ਜਿਹੜੇ ਸਿੱਖ ਲੌਬੀ ਹੈ, ਜਿਹੜੀ ਸਿੱਖ ਵੋਟਰ ਨੇ, ਉਹਨਾਂ ਦੇ ਵਿੱਚ ਆਪਣੀ ਇੱਕ ਛਾਪ ਇਸ ਤਰੀਕੇ ਨਾਲ ਛੱਡਣੀ ਚਾਹੁੰਦੇ ਹੁੰਦੇ ਆ ਜਿਹੜੀ ਦੂਜਿਆਂ ਨਾਲੋਂ ਵੱਖਰੀ ਹੋਵੇ। ਤੇ ਬਹੁਤ ਸਾਰੇ ਲੋਕ ਇਹ ਵੀ ਮੰਨਦੇ ਨੇ ਕਿ ਉਹ ਬਿਆਨ ਬਹੁਤਾ ਕੁਝ ਸੋਚੇ ਬਿਨਾਂ ਇੱਕਦਮ ਦੇ ਦਿੰਦੇ ਨੇ, ਤੇ ਉਹਨਾਂ ਦੇ ਸਮਰਥਕ ਇਹ ਵੀ ਕਹਿੰਦੇ ਨੇ ਵੀ ਉਹਨਾਂ ਦਾ ਦਿਮਾਗ ਹੀ ਇੰਨਾ ਤੇਜ਼ ਹੈ ਵੀ ਉਹ ਇੱਕਦਮ ਬਿਆਨ ਦੇ ਦਿੰਦੇ ਨੇ ਤੇ ਉਹ ਠੀਕ ਹੀ ਦਿੰਦੇ ਨੇ। ਹੁਣ ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਹਾਨੂੰ ਕੀ ਲੱਗਦਾ ਹੈ, ਜਿਹੜਾ ਬਿਆਨ ਸੁਖਬੀਰ ਬਾਦਲ ਨੇ ਦਿੱਤਾ ਹੈ ਨਰਿੰਦਰ ਮੋਦੀ ਸਾਹਿਬ ਬਾਰੇ, ਕੀ ਉਹ ਠੀਕ ਹੈ, ਜਾਂ ਜਿਹੜਾ ਟਰੰਪ ਬਾਰੇ ਬਿਆਨ ਸਿਮਰਨਜੀਤ ਮਾਨ ਨੇ ਦਿੱਤਾ ਹੈ ਉਹ ਵੱਧ ਠੀਕ ਹੈ? ਤੁਸੀਂ ਇਹਦੇ ਬਾਰੇ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖ ਕੇ ਦੱਸਿਓ, ਤੁਹਾਨੂੰ ਕੀ ਲੱਗਦਾ। ਉਂਝ ਜੇ ਮੇਰੇ ਤੋਂ ਪੁੱਛੋ, ਵੇਖੋ ਮੈਂ ਇੱਥੇ ਇੰਨਾ ਕੁ ਕਹੂੰਗਾ ਕਿ ਵੇਖੋ, ਜਦੋਂ ਜੰਗਬੰਦੀ ਦਾ ਪਹਿਲੀ ਵਾਰ ਸਾਰੇ ਲੋਕਾਂ ਨੂੰ ਪਤਾ ਲੱਗਾ, ਉਹ ਪਤਾ ਲੱਗਾ ਟਰੰਪ ਦੀ ਪੋਸਟ। ਟਰੰਪ ਨੇ ਸਭ ਤੋਂ ਪਹਿਲਾਂ, ਅਮਰੀਕਾ ਦੇ ਰਾਸ਼ਟਰਪਤੀ ਨੇ ਪੋਸਟ ਪਾਈ ਸੋਸ਼ਲ ਮੀਡੀਆ ਤੇ, ਉੱਥੋਂ ਲੋਕਾਂ ਨੂੰ ਪਤਾ ਲੱਗਾ। ਪੰਜਾਬ ਤੇ ਭਾਰਤ ਦੇ ਲਗਭਗ ਸਾਰੇ ਚੈਨਲਾਂ ਨੇ ਭਾਰਤ ਤੇ ਪਾਕਿਸਤਾਨ ਦੇ ਐਲਾਨ ਤੋਂ ਪਹਿਲਾਂ ਟਰੰਪ ਦੇ ਬਿਆਨ ਦੇ ਹਵਾਲੇ ਨਾਲ ਜੰਗਬੰਦੀ ਦਾ ਜਿਹੜੀ ਗੱਲ ਉਹ ਖਬਰ ਦਿੱਤੀ ਸੀ। ਤਾਂ ਉਸ ਤੋਂ ਬਾਅਦ ਫਿਰ ਭਾਰਤ ਸਰਕਾਰ ਦਾ ਬੁਲਾਰਾ ਜਿਹੜਾ ਵਿਕਰਮ ਮਿਸਰੀ, ਜਿਹੜਾ ਵਿਦੇਸ਼ ਸਚਿਵ ਹੈ, ਉਹ ਸਾਹਮਣੇ ਆਇਆ, ਉਧਰ ਪਾਕਿਸਤਾਨ ਦੇ ਬੁਲਾਰੇ ਸਾਹਮਣੇ ਆਏ, ਪਰ ਸਭ ਤੋਂ ਪਹਿਲਾਂ ਟਰੰਪ। ਦੂਜੇ ਨੰਬਰ ਤੇ ਭਾਰਤ ਸਰਕਾਰ ਵੱਲੋਂ ਮਤਲਬ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਜਿਹੜੇ ਬੀਜੇਪੀ ਸਰਕਾਰ ਦੇ ਮੰਤਰੀ ਸਾਹਿਬ ਹੈ ਅਮਿਤ ਸ਼ਾਹ ਜੀ, ਨਰਿੰਦਰ ਮੋਦੀ ਸਾਹਿਬ, ਰਾਜਨਾਥ ਸਿੰਘ, ਇਹ ਬੋਲਦੇ ਰਹੇ। ਪਰ ਜਦੋਂ ਟਕਰਾਅ ਵੱਡੇ ਪੱਧਰ ਤੇ ਸ਼ੁਰੂ ਹੋ ਗਿਆ ਤੇ ਫਿਰ ਜਦੋਂ ਜੰਗ ਬੰਦੀ ਦਾ ਐਲਾਨ ਕਰਨ ਦੀ ਗੱਲ ਆਈ ਤਾਂ ਉਹ ਫਿਰ ਇਹਨਾਂ ਚੋਂ ਕਿਸੇ ਵੀ ਵੱਡੇ ਸਰਕਾਰ ਦੇ ਮੰਤਰੀ ਨੇ ਆਪ ਨਹੀਂ ਕੀਤਾ। ਉਹ ਕਿਹਨੇ ਕੀਤਾ? ਉਹ ਕਰਾਇਆ ਅਫਸਰ ਤੋਂ, ਜਿਹੜੇ ਵਿਕਰਮ ਮਿਸਰੀ ਵਿਦੇਸ਼ ਸੈਕਟਰੀ ਨੇ ਉਹਨਾਂ ਤੋਂ। ਤੇ ਉਸ ਤੋਂ ਬਾਅਦ ਵਿਕਰਮ ਮਿਸਰੀ ਨੂੰ ਫਿਰ ਜਿਹੜੇ ਕੱਟੜਵਾਦੀ ਲੋਕ ਸੀ, ਜਿਹੜੇ ਜੰਗ ਚਾਹੁੰਦੇ ਸੀ, ਉਹਨਾਂ ਨੇ ਬਹੁਤ ਬੁਰਾ ਭਲਾ ਬੋਲਿਆ। ਤੇ ਫਿਰ 3 ਦਿਨ ਤੱਕ ਨਾ ਨਰਿੰਦਰ ਮੋਦੀ ਸਾਹਿਬ ਬੋਲੇ, ਨਾ ਅਮਿਤ ਸ਼ਾਹ ਜੀ ਬੋਲੇ, ਨਾ ਹੀ ਜਿਹੜੇ ਰੱਖਿਆ ਮੰਤਰੀ ਰਾਜਨਾਥ ਸਿੰਘ ਬੋਲੇ, ਇਹ ਸਾਰੇ ਚੁੱਪ ਰਹੇ। ਫਿਰ ਤੀਜੇ ਦਿਨ ਸ਼ਾਮ ਨੂੰ ਜਿਹੜੇ ਨਰਿੰਦਰ ਮੋਦੀ ਸਾਹਿਬ ਨੇ ਉਹ 8 ਵਜੇ ਉਹਨਾਂ ਨੇ ਐਲਾਨ ਕੀਤਾ ਵੀ ਮੈਂ ਅੱਜ ਸ਼ਾਮ ਨੂੰ 8 ਵਜੇ ਲੋਕਾਂ ਦੇ ਸਾਹਮਣੇ ਆ ਕੇ ਤੇ ਆਪਣਾ ਬਿਆਨ ਦਿਆਂਗਾ। ਤੇ ਜਦੋਂ 8 ਵਜੇ ਮੋਦੀ ਸਾਹਿਬ ਨੇ ਬੋਲਣਾ ਸੀ ਤਾਂ ਉਹਨਾਂ ਤੋਂ ਐਨ ਅੱਧਾ ਘੰਟਾ ਪਹਿਲਾਂ ਫਿਰ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਉਥੋਂ ਫਿਰ ਉਹਨੇ ਵੀ ਮੀਡੀਆ ਸਾਹਮਣੇ ਫਿਰ ਬਿਆਨ ਦਿੱਤਾ ਤੇ ਉਹਨੇ ਕਿਹਾ ਵੀ ਇਹ ਜੰਗ ਮੈਂ ਬੰਦ ਕਰਾਈ ਹੈ ਤੇ ਮੈਂ ਚੇਤਾਵਨੀ ਦੇ ਕੇ, ਚੇਤਾਵਨੀ ਮਤਲਬ ਇੱਕ ਤਰ੍ਹਾਂ ਦੀ ਧਮਕੀ ਦੇ ਕੇ ਵੀ ਮੈਂ ਵਪਾਰ ਬੰਦ ਕਰ ਦੂੰਗਾ, ਨਹੀਂ ਤਾਂ ਬੰਦ ਕਰੋ। ਤੇ ਫਿਰ ਉਹਨੇ ਦਾਅਵਾ ਕੀਤਾ ਵੀ ਇਹ ਮਤਲਬ ਸਟਾਪ ਹੋਈ ਹੈ ਇਹ ਲੜਾਈ, ਇਹ ਜੰਗ ਰੁਕੀ ਹੈ। ਤੇ ਇਹ ਸਾਰੇ ਕੁਝ ਦੇ ਵਿੱਚ ਇੱਕ ਬੜੇ ਵੱਡੇ ਸਵਾਲ ਇਸ ਟਾਈਮ ਮੀਡੀਆ ਦੇ ਵਿੱਚ ਵੀ ਔਰ ਵਿਰੋਧੀ ਪਾਰਟੀਆਂ ਵੱਲੋਂ ਵੀ ਪੁੱਛੇ ਜਾ ਰਹੇ ਨੇ ਵੀ ਅਸਲ ਸੱਚਾਈ ਕੀ ਹੈ, ਅਸਲ ਹਕੀਕਤ ਕੀ ਹੈ, ਜਿਹੜੀ ਗੱਲ ਬੀਜੇਪੀ ਦੱਸ ਰਹੀ ਆ ਉਹ ਠੀਕ ਹੈ ਜਾਂ ਜਿਹੜੀ ਗੱਲ ਟਰੰਪ ਕਹਿ ਰਿਹਾ ਉਹ ਠੀਕ ਹੈ। ਸਵਾਲ ਇਹ ਵੀ ਪੁੱਛਿਆ ਜਾ ਰਿਹਾ ਕਿ ਮੋਦੀ ਸਾਹਿਬ ਨੇ ਟਰੰਪ ਦਾ ਆਪਣੇ ਭਾਸ਼ਣ 'ਚ ਜ਼ਿਕਰ ਤੱਕ ਕਿਉਂ ਨਹੀਂ ਕੀਤਾ, ਉਹਦਾ ਨਾਂ ਤੱਕ ਕਿਉਂ ਨਹੀਂ ਲਿਆ? ਜੇ ਟਰੰਪ ਗਲਤ ਬੋਲ ਰਿਹਾ, ਝੂਠ ਬੋਲ ਰਿਹਾ, ਤਾਂ ਉਹਨੂੰ ਉਹਦਾ ਖੰਡਨ ਕਿਉਂ ਨਹੀਂ ਕੀਤਾ, ਕਿਹਾ ਕਿਉਂ ਨਹੀਂ ਕਿ ਉਹ ਝੂਠ ਬੋਲ ਰਿਹਾ? ਹੁਣ ਇਹ ਸਾਰੇ ਕੁਝ ਦੇ ਦਰਮਿਆਨ ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਉਧਰ ਜਿਹੜੇ ਰਾਹੁਲ ਗਾਂਧੀ ਹੈ ਕਾਂਗਰਸ ਦੇ ਲੀਡਰ, ਉਹਨਾਂ ਦਾ ਵੱਡਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਇਹਦੇ ਉੱਪਰ ਵਿਸ਼ੇਸ਼ ਇਜਲਾਸ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਬੁਲਾਉਣਾ ਚਾਹੀਦਾ ਹੈ। ਰਾਹੁਲ ਗਾਂਧੀ ਨੇ ਕਿਹਾ ਕਿ ਪਾਰਲੀਮੈਂਟ ਦਾ ਵਿਸ਼ੇਸ਼ ਇਜਲਾਸ ਸੱਦ ਕੇ ਉੱਥੇ ਇਹ ਦੱਸਿਆ ਜਾਣਾ ਚਾਹੀਦਾ ਹੈ ਵੀ ਟਕਰਾਅ ਅੱਗੇ ਕਿਵੇਂ ਵਧਿਆ, ਟਕਰਾਅ ਰੁਕਿਆ ਕਿਵੇਂ ਹੈ, ਕਿਹੜੀਆਂ ਸ਼ਰਤਾਂ ਤੇ ਪਾਕਿਸਤਾਨ ਦੇ ਨਾਲ ਟਕਰਾਅ ਰੋਕਿਆ ਗਿਆ ਹੈ, ਇਹਦੇ ਲਈ ਵਿਸ਼ੇਸ਼ ਇਜਲਾਸ ਸੱਦਿਆ ਜਾਵੇ। ਪਰ ਅਜੇ ਤੱਕ ਬੀਜੇਪੀ ਸੈਂਟਰ ਸਰਕਾਰ ਨੇ ਇਹਦੇ ਉੱਪਰ ਕੋਈ ਆਪਣੀ ਟਿੱਪਣੀ ਨਹੀਂ ਦਿੱਤੀ, ਨਾ ਹੀ ਸਰਬ ਪਾਰਟੀ ਮੀਟਿੰਗ ਸੱਦੀ ਹੈ। ਅੱਜ ਪ੍ਰਧਾਨ ਮੰਤਰੀ ਮੋਦੀ ਸਾਹਿਬ ਹੋਰਾਂ ਨੇ ਇੱਕ ਮੀਟਿੰਗ ਲੈਣ ਦਾ ਐਲਾਨ ਕੀਤਾ ਸੀ। ਅੱਜ ਦੀ ਉਹ ਮੀਟਿੰਗ ਦੇ ਵਿੱਚ ਕੀ ਹੁੰਦਾ ਉਹ ਆਪਾਂ ਬਾਅਦ ਚੋਂ ਗੱਲ ਕਰਾਂਗੇ, ਪਰ ਇਸ ਦਰਮਿਆਨ ਬੀਜੇਪੀ ਦੇ ਇੱਕ ਮੱਧ ਪ੍ਰਦੇਸ਼ ਤੋਂ ਜਿਹੜੇ ਮੰਤਰੀ ਨੇ ਬੀਜੇਪੀ ਦੇ, ਭਾਜਪਾ ਦੇ, ਉਹਨਾਂ ਨੇ ਇੱਕ ਬਹੁਤ ਹੀ ਵਿਵਾਦਤ ਬਿਆਨ ਦਿੱਤਾ। ਵਿਵਾਦਤ ਬਿਆਨ ਕਿਹਦੇ ਬਾਰੇ ਦਿੱਤਾ? ਜਿਹੜੇ ਇੱਕ ਫੌਜ ਦੀ ਅਫਸਰ ਧੀ ਹੈ ਭਾਰਤ ਦੀ, ਸੋਫੀਆ ਕੁਰੈਸ਼ੀ, ਜਿਹੜੀ ਇਹ ਸਾਰੇ ਟਕਰਾਅ ਦੇ ਦਰਮਿਆਨ ਮੀਡੀਆ 'ਚ ਆ ਕੇ ਆਪਣੀ ਗੱਲ ਰੱਖਦੀ ਰਹੀ ਹੈ, ਉਹਨੂੰ ਕਿਹਾ ਕਿ ਅੱਤਵਾਦੀਆਂ ਦੀ ਭੈਣ ਨੂੰ ਹੀ ਮੂਹਰੇ ਲਾ ਕੇ ਮੋਦੀ ਸਾਹਿਬ ਨੇ ਸਭ ਕੁਝ ਕਰਾਇਆ। ਮਤਲਬ ਫੌਜ ਦੀ ਇੱਕ ਅਫਸਰ ਜਿਹਨੇ ਇਸ ਟਕਰਾਅ ਦੇ ਵਿੱਚ ਵੱਡਾ ਰੋਲ ਅਦਾ ਕੀਤਾ, ਉਹਨੂੰ ਮੁਸਲਮਾਨ ਹੋਣ ਕਰਕੇ ਅੱਤਵਾਦੀਆਂ ਦੀ ਭੈਣ ਤੱਕ ਬੀਜੇਪੀ ਦੇ ਉਸ ਮੰਤਰੀ ਨੇ ਕਹਿ ਦਿੱਤਾ। ਤੇ ਹੁਣ ਸਵਾਲ ਇਹ ਆ ਕਿ ਕੀ ਮੋਦੀ ਸਾਹਿਬ ਬੀਜੇਪੀ ਦੇ ਉਸ ਮੰਤਰੀ ਤੇ ਐਕਸ਼ਨ ਲੈਣਗੇ? ਕੀ ਕੇਂਦਰ ਸਰਕਾਰ ਉਹਦੇ ਤੇ ਐਕਸ਼ਨ ਲਏਗੀ? ਸਵਾਲ ਇਹ ਵੱਡਾ ਹੈ। ਉਹ ਮੰਤਰੀ ਹੁਣ ਮਾਫੀ ਮੰਗ ਰਿਹਾ, ਪਰ ਜੇਕਰ ਗੁਜਰਾਤ ਦੇ ਵਿੱਚ ਲੋਕਾਂ ਦੇ ਪੋਸਟਾਂ ਸ਼ੇਅਰ ਕਰਨ ਕਰਕੇ 14 ਵਿਅਕਤੀਆਂ ਤੇ ਪਰਚਾ ਹੋਇਆ ਵੀ ਇਹਨਾਂ ਨੇ ਫੌਜ ਦਾ ਮਨੋਬਲ ਗਿਰਾਉਣ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਇਹਦੇ ਉੱਪਰ ਵੀ ਹੋਣਾ ਚਾਹੀਦਾ, ਜਿਹੜਾ ਬੀਜੇਪੀ ਦਾ ਇਹ ਮੰਤਰੀ ਹੈ ਜਿਹਨੇ ਐਡੀ ਵੱਡੀ ਗੱਲ ਆਖੀ ਹੈ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।